ਉਹ ਗਿਆਰਾਂ ਮਾਡਲ ਸਵਿਫਟ ਵੇਖਣੀ ਤੇ ਵੇਖ ਲਾ।
ਰਹਿਣ ਦੇ, ਰੁਪਈਆ ਪੰਜਾਹ ਹਜ਼ਾਰ।
ਹੈਂ?
ਪੈਸੇ ਭਰਾ ਲਏ ਨੀ ਉਹਨੇ।
ਹਾਂ।
ਦੇ ਦੇ, ਮੈਂ ਹੁਣ ਲੈ ਲਾ ਅੱਜ
ਮਹਾਰਾਜ ਜੀ ਬੈਠੇ ਆ ਗਾੜੀ ਲਾਹ ਹੀ ਦਿੱਤਾ ਜੋੜਾ।
ਠੀਕ ਹੈ।
ਤਿਆਰ ਹੋ ਕੇ ਅੰਦਰ ਵੜ ਗਿਆ ਵਾਂ ਤੇ ਸਵਾਰੀਆਂ ਨਹੀਂ ਡੀਕਦੀਆਂ ਤੈਨੂੰ ਉੱਥੇ?
ਮੈਂ ਘੱਲਤਾ ਬੰਦਾ, ਮੈਂ ਨਹੀਂ ਜਾਣਾ।
ਹਾਂ ਹੇ, ਬੰਦਾ ਕਾਹ ਦਿੱਤਾ ਵਾ? ਤੂੰ ਨਹੀਂ ਬੰਦਾ?
ਘਰ ਤੇ ਘਰ ਤੇ ਮਾਤਾ ਤੂੰ ਕਲੇਸ਼ ਪਾਇਆ ਤੇ ਤੇ ਜਾਂ ਤਾਂ ਚੰਗਾ ਲੱਗਦਾ ਵਾ।
ਅੱਛਾ। ਅੱਛਾ, ਅੱਜ ਤੇ ਕਲੇਸ਼ ਪਾਇਆ ਵਾ, ਸਵੇਰੇ ਫੇਰ ਸਾਈ ਆਊਗੀ, ਫੇਰ ਬਹਾਨਾ ਮਾਰਦੀ ਤੂੰ ਕਲੇਸ਼ ਪਾਇਆ ਵਾ। ਤੇਰਾ ਤਾਂ ਕੰਮ ਕਰਨ ਦਾ ਹੀ ਨਹੀਂ ਇਰਾਦਾ।
ਤੇ ਕਲੇਸ਼ ਤੇ ਜੇ ਮੇਰਾ ਵਿਆਹ ਹੋ ਹੀ ਗਿਆ ਤਾਂ ਕਿਉਂ ਕਲੇਸ਼ ਪਾਉਣ ਡਈ?
ਮੈਂ ਪਾਉਣ ਡਈ ਕਲੇਸ਼? ਮੈਂ ਤੇ ਫਿਰ ਜੇ ਸੱਚੀ ਗੱਲ ਪੁੱਛਦਾ ਵਾ ਨਾ, ਮੈਂ ਤੇ ਫਿਰ ਮੰਨਦੀ ਨਹੀਂ ਇਹਨਾਂ ਗੱਲਾਂ ਨੂੰ।
ਜੇ
ਤੁਸੀਂ ਜ਼ਬਰਦਸਤੀ ਮੈਨੂੰ ਮਨਾਇਆ ਸੀ ਵਿਆਹ ਕਰਨ ਵਾਸਤੇ ਵੀ ਵਿਆਹ ਕਰਦੇ ਸਾਡਾ, ਵਿਆਹ ਕਰਦੇ ਮੇਰਾ।
ਮਾਤਾ ਕਿਸੇ ਦੇ ਹੱਥ ਵੱਸ ਹੁੰਦਾ ਕਿਸੇ ਦੇ, ਜੇ ਤੇਰੀ ਕੁੜੀ ਨੇ ਏਦਾਂ ਹੋਇਆ ਤਾਂ ਫੇਰ।
ਅੱਛਾ, ਹੁਣ ਤੂੰ ਕੁੜੀਆਂ ਨਾਲ ਵਾ ਗਾੜੀ? ਜੇ ਹੁਣ ਮੈਂ ਜਦੋਂ ਨੌਲਦੀ ਆ।
ਨਾ ਉਹਨਾਂ ਨੇ ਤੈਨੂੰ ਮੈਂ ਸਮਝਾਉਣ ਲਿਆ, ਤੂੰ ਤੇ ਗਾੜੀ ਹੋਰ ਹੀ ਪਿਓ ਦੇ ਪਿਓ ਨੂੰ ਫ-
ਸਮਝਾਉਂਦਾ ਨੀ ਗਾ। ਜਿੱਥੇ ਤੂੰ ਪੜਦਾ ਰਿਹਾ ਨਾ, ਉੱਥੇ ਮੈਂ ਵੀ ਮੈਡਮ ਲੱਗੀ ਰਹੀ ਆ। ਚਲਾਕੀਆਂ ਹੋਰ ਕਿਸੇ ਨਾਲ ਕਰਿਆ ਕਰ, ਨਾ ਕਿ ਮਾਂ ਪਿਓ ਨਾਲ।
ਤੇ ਦੱਸ ਮੈਂ ਕੀ ਕਰਾਂ ਫਿਰ?
ਜਾ ਦਫਾ ਹੋ ਜਾ, ਕੰਮ ਤੇ ਜਾ, ਕੋਹ ਲਿਆਵੇਂਗਾ ਪੈਸਾ ਕਮਾ ਕੇ।
ਪੈਸੇ ਆਏ ਨੇ, ਦਿਹਾੜੀ ਕੀਤੀ ਉਹਨਾਂ ਡਰਾਈਵਰ ਨਾਲ।
ਅੱਛਾ। ਤੇ ਜਿਹੜੀ ਦਿਹਾੜੀ ਦੇਣੀ ਉਹ ਪੈਸੇ ਨਹੀਂ ਆ ਤੈਨੂੰ? ਕੀ ਗੱਲ ਵਾ? ਹੁਣ ਉਹਦੇ ਮੋਢੇ ਨਾਲ ਲੱਗਾ ਰਹੋ, ਨਾਲੇ ਗੋਡੇ ਨਾਲ ਲੱਗਾ ਰਹੋ।
ਮੰਮੀ ਮੈਂ ਤਾਂ ਦੇਣਾ ਪੂਰਾ ਸਾਥ ਇਹਦਾ। ਜੇ ਤੂੰ ਲੜਾ ਲੜਾਈ ਪਾਏਗੀ ਤੇ ਪਰਿਵਾਰ ਹੱਸਦਾ ਖੇਡਦਾ ਰਹੂਗਾ, ਨਹੀਂ ਤੇ ਖੇਰੂ ਖੇਰੂ ਹੋ ਜਾਊਗਾ। ਅੱਗੇ ਕਰ ਹੀ ਦਿੱਤਾ ਖੇਰੂ ਖੇਰੂ।
ਅੱਛਾ, ਤਾਂ ਕਰਕੇ ਤੇਰਾ ਪਿਓ ਬਾਹਰ ਵਾ, ਸਵੇਰ ਦਾ ਘਰ ਨਹੀਂ ਵੜਿਆ।
ਤੇ ਹੋਰ ਤੇਰੇ ਤੇਰੀਆਂ ਮਿਹਰਬਾਨੀਆਂ ਸਾਰੀਆਂ ਕਿ।
ਅੱਛਾ। ਠੀਕ। ਤੇ ਉਹਨਾਂ ਨੂੰ ਤਲਾਕ ਸ਼ੁਦਾ ਲਿਆ ਦੇ ਕੋਈ, ਉਹ ਵੀ ਵਿਆਹ ਕਰਾ ਕੇ ਬਹਿ ਜੇ ਤੇ ਮੈਂ ਚਲੋ ਫਾਰਗ ਵਾਂ ਫਿਰ, ਮੈਨੂੰ ਤਾਂ ਕੋਈ ਲੋੜ ਹੀ ਨਹੀਂ ਤੁਹਾਡੇ ਨਾਲ ਸਿਰ ਅੜਾਉਣ ਦੀ। ਤੇਰਾ ਵੀ ਘਰ ਵਸ ਗਿਆ ਤੇ ਉਹਦਾ ਵੀ ਵਸ ਜੂਗਾ, ਤੇ ਮੈਂ ਵਿੱਚ ਜਿਹੜੀ ਖਾਮ ਖਾਵਾ ਆਪੇ ਸਾਈਡ ਤੇ ਬੈਠੀ ਰਹੂੰ, ਕੋਈ ਗੱਲ ਨਹੀਂ।
ਹਾਂ ਮੇਰੇ ਮਾਰਨੇ ਜ਼ਰੂਰੀ?
ਹਾਂ, ਤੁਹਾਡੀਆਂ ਗੱਲਾਂ ਚੋਂ ਗੱਲਾਂ ਵਾ, ਇਹ ਜ਼ਰੂਰੀ ਆ।
ਗੱਲ। ਹੱਦ ਹੋ ਗਈ ਤੇਰੇ ਵਾਲੀ ਤੇ।
ਜੇ ਮੈਂ ਘਰ ਚ ਕਲੇਸ਼ ਪਾਉਣੀ ਆ, ਤੂੰ ਕੰਮ ਤੇ ਨਹੀਂ ਜਾਣਾ, ਸ਼ਾਬਾਸ਼ ਏ ਤੇਰੇ। ਅੱਜ ਤੁਹਾਨੂੰ ਮੈਂ ਕਲੇਸ਼ ਪਾਉਂਦੀ ਦੱਸਦੀ ਆ, ਜਿਹੜਾ ਭੁੱਖੇ ਮਰਦੇ ਸੀ ਉਦੋਂ ਤੁਹਾਡੀ ਮਾਂ ਸੀ।
ਮੰਮੀ ਮੈਂ ਤੇ ਕਹਿਣਾ ਵਾਂ ਕਿ ਜੇ ਤੂੰ ਇਦਾਂ ਕਰਨੀ ਆ ਤਾਂ ਅਸੀਂ ਰੋਟੀ ਅੱਡ ਪਕਾ ਲੈਂਦੇ ਆ, ਸਿੱਧੀ ਗੱਲ ਵਾ।
ਹਾਂ, ਸੌ ਹੱਥ ਰੱਸਾ ਸਿਰੇ ਤੇ ਗੰਢ, ਗੱਲ ਤੇ ਕਰਨੀ ਇਹੋ ਹੀ ਘੁਮਾ ਫਿਰਾ ਕੇ ਜੋ ਕਰਨ ਡਿਆ ਵਾਂ, ਉਦੋਂ ਹੀ ਕਰ ਦਿੰਨੋ ਵੀ ਅੱਜ ਨਹੀਂ ਮੈਂ ਜਾਣਾ ਗੱਡੀ ਲੈ ਕੇ ਸਾਈ ਤੇ, ਅੱਜ ਅਸੀਂ ਅੱਡ ਪਕਾਉਣੀਆਂ ਵਾਂ।
ਉਹ ਅੱਗੇ ਵਿਚਾਰੀ ਧੱਕਿਆਂ ਜੋਗੀ ਆਈ ਆ ਤੇ ਹੁਣ ਮੈਂ ਫੇਰ ਧੱਕਾ ਦੇ ਦਾਂ।
ਹਾਂ ਠੀਕ ਆ। ਹੁਣ ਉਹ ਨਹਾਉਣ ਡਈ, ਹੁਣ ਕਿੱਥੇ ਚੱਲੀ ਆ?
ਤੂੰ ਹੁਣ ਨਹਾਵੇ ਵੇ, ਤੈਨੂੰ ਪੁੱਛ ਕੇ ਕਰੇ ਸਾਰੇ ਕੰਮ।
ਆਹੋ, ਪੁੱਛਣ ਦਾ ਕੋਈ ਡਰ ਨਹੀਂ ਹੁੰਦਾ। ਮੈਨੂੰ ਲੱਗਦਾ ਵਾ ਅੱਜ ਪੈਰ ਰੈਲਾ ਵਾ ਉਹਦਾ ਕਿਸੇ ਪਾਸੇ ਦਾ।
ਕਿਤੇ ਨੀ ਚੱਲੀ, ਇੱਥੇ ਹੀ ਆ ਨਹਾਉਣ ਲਈ ਕੰਮ ਉਹਨੇ ਕੰਮ ਕੁਮ ਕਰਕੇ ਨਹਾਉਣਾ ਹੀ ਆ। ਉਦਾਂ ਮੈਲ ਦੀ ਪੰਡ ਬਣ ਕੇ ਬਣੀ ਬਣੀ ਰਹੇ।
ਅੱਗੇ ਮੈਂ ਇੱਥੇ ਰਹਿੰਦੀ ਆ ਨਾ, ਉਹ ਵੀ ਇੱਥੇ ਰਹਿੰਦੀ ਆ। ਮੈਨੂੰ ਪਤਾ ਲੱਗ ਜਾਂਦਾ ਕਦੋਂ ਨਹਾਉਂਦੀ ਆ ਤੇ ਕਿਹੜੇ ਵੇਲੇ ਕਿਹੜਾ ਕੰਮ ਕਰਦੀ ਆ। ਉੱਠ ਕੇ ਨਾ ਤੇ ਚਲ ਜਾ।
ਉਹ ਚਲੀ ਗਿਆ ਦਿੱਲੀ, ਤੂੰ ਚੱਲ ਜਾ।
ਹੁਣ ਹਾੜੇ ਫੋਨ ਆਉਣ ਡੇ ਵੀ ਸਾਈਆਂ ਵਾਲਿਆਂ ਦੇ ਹੀ ਆਉਣ ਡੇ ਆ। ਮੈਂ ਆਈ ਆ ਤੇ ਫਟਾਫਟ ਫੋਨ ਬੰਦ ਕਰਤਾ।
ਉਹ ਇਹਦੇ ਗੱਡੀ ਵਿਕਾਉਣ ਡਿਆ, ਗੱਡੀ ਕੋਈ ਵੀ ਹੈਗੀ ਆ ਵੇਚਣੀ ਵੁਚਣੀ ਕਹਿੰਦੇ, ਉਹਦੀ ਗੱਲ ਹੋਣ ਡਈ ਆ, ਤੂੰ ਵਿੱਚ ਆਈ ਜਾਨੀ ਹੋਰ ਹੀ।
ਭਰਾਵਾ ਗੱਡੀ ਵੇਚਣ ਦੀ ਗੱਲ ਨਹੀਂ ਗੀ, ਗੱਡੀ ਦੀ ਸਾਈ ਆਈ ਤੈਨੂੰ, ਮੈਨੂੰ ਵੇਖ ਕੇ ਤੂੰ ਫਟਾਫਟ ਫੋਨ ਬੰਦ ਕਰਤਾ ਵਾ। ਇਹੋ ਜਿਹੀਆਂ ਗੱਲਾਂ ਹੋਰ ਕਿਸੇ ਨਾਲ ਕਰਿਆ ਕਰ।
ਆਹ ਤੇ ਗੱਡੀ ਮੇਰੇ ਕੋਲ ਇੱਕੋ ਹੀ ਆ, ਮੇਰੇ ਕੋਲ ਚਾਰ ਪੰਜ ਵਾ, ਤੇ ਉਹ ਸਫਾਈ ਤੇ ਗਈ ਆ। ਮੈਂ ਕੱਲ
ਕਦੋਂ ਮੁੜਨਾ ਉਹਨੇ ਹੁਣ?
ਆਜੋ ਕੱਲ ਨੂੰ ਜਾਂ ਪਰਸੋਂ ਆਜੋ।
ਆਹੋ, ਦੋ ਦਿਨ ਉਹਨੂੰ ਹੋਰ ਦੇ ਛੱਡੀ ਕਿ ਬਾਹਰੇ ਬਾਹਰ ਸਾਈਆਂ ਲਾਈ ਜਾ।
ਉਹ ਬਾਹਰੋਂ ਜੋੜਾ ਆਇਆ ਵਾ, ਉਹਨੇ ਘੁੰਮਣਾ ਫਿਰਨਾ ਵਾ, ਉਹਨਾਂ ਦਿਹਾੜੀ ਕੀਤੀ ਆ, ਤੇਲ ਉਹਨਾਂ ਪਾਉਣਾ ਵਾ, ਸਭ ਕੁਝ। ਕੀ ਗੱਲ ਵਾ?
ਹਾਏ ਰੱਬਾ, ਹਾਏ ਹਾਏ ਵੇ ਸ਼ਦਾਈਆ, ਹੁਣ ਤੇ ਡਾਲਰ ਕਮਾਉਣ ਦਾ ਵੇਲਾ ਹੀ। ਜਿਹੜੇ ਬਾਹਰੋਂ ਆਉਂਦੇ ਨਾ ਜੋੜੇ, ਉਹ ਕਿੰਨੇ ਕਿੰਨੇ ਉਹ ਡਾਲਰ ਦੇ ਜਾਂਦੇ, ਤੁਰੇ ਤੁਰੇ ਜਾਂਦੇ ਆ ਵੀ ਤੂੰ ਮਤਲਬ ਬੰਦਾ ਚੰਗਾ ਹੀ, ਸੋਹਣੀ ਚਲਾਈ ਗੱਡੀ, ਸਾਡੇ ਨਾਲ ਵਧੀਆ ਸਾਥ ਨਿਭਾਇਆ ਵਾ। ਤੇ ਤੂੰ ਨਾ ਉਂਤਰਿਆ ਬਾਹਰੋਂ ਕਮਾਏ ਤੇ ਨਾ ਤੇਰੇ ਕੋਲ ਇੱਥੋਂ ਹੀ ਲੈ ਹੋਣ ਡਏ ਆ।
ਉਹ ਮੇਰੀ ਸਾਰੀ ਗੱਲ ਹੋਈ ਆ ਉਹਨਾਂ ਨਾਲ, ਮੈਂ ਉਹਨਾਂ ਕਿਹੜੇ ਹੱਥ ਅੱਡਈ ਜਾਵਾਂ ਏਦਾਂ ਕਿ ਮੈਨੂੰ ਟਿੱਪ ਦੇ ਦਿਓ, ਟਿੱਪ ਦੇ ਦਿਓ।
ਭਰਾਵਾ ਹੱਥ ਅੱਡਣ ਦੀ ਗੱਲ ਨਹੀਂ ਹੁੰਦੀ, ਜਾਂਦਾ ਤਾਂ ਸਾਰਾ ਕੁਛ ਹੀ ਹੋ ਜਾਣਾ ਸੀਗਾ, ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਅਗਲੇ ਚਾਅ ਨਾਲ ਹੀ ਦੇ ਜਾਂਦੇ ਆ।
ਜਿਹੜਾ ਮਨ ਖੁਸ਼ ਹੋਵੇ ਨਾ, ਪੈਸਾ ਵੀ ਫੇਰ ਵੀ ਚੰਗਾ ਲੱਗਦਾ ਵਾ।
ਤੇਰਾ ਤੇ ਮਨ ਸੜਿਆ ਹੀ ਰਹਿਣਾ ਵਾ, ਤੇਰਾ ਤੇ ਗਰਕ ਜਾਣਾ। ਜਦੋਂ ਕੁਆਰਾ ਉਦੋਂ ਵੀ ਔਖਾ ਹਾਂ ਤੇ ਹੁਣ ਤੂੰ ਵਿਆਹਿਆ ਵੀ ਔਖਾ ਵਾ, ਤੇਰਾ ਪਤਾ ਨਹੀਂ ਕਦੋਂ ਮਨ ਸੌਖਾ ਹੋਣਾ।
ਉਹ ਜਾ ਉਹਨੂੰ ਮਨਾ ਕੇ ਲਿਆ, ਹਵੇਲੀ ਬੈਠਾ ਹੀ ਆ।
ਮੈਂ ਤਾਂ ਨਹੀਂ ਗਾ ਜਾਣਾ, ਜਾਂ ਤੂੰ ਮਨਾ ਕੇ ਲਿਆ, ਨਹੀਂ ਤੇ ਮੈਂ ਚੱਲ ਚੱਲੀ ਇੱਥੋਂ ਤੁਹਾਡੇ ਕੋਲ, ਤੁਸੀਂ ਸੌਖੇ ਹੋ ਜਾਓ ਫਿਰ।
ਜਾਣਾ ਤੈਨੂੰ ਪੈਣਾ ਈ, ਤੇਰਾ ਘਰ ਵਾਲਾ ਹੀ ਉਹ ਔਖਾ ਬੜਾ ਹੀ ਉਹ, ਜਾਂ ਮਨਾ ਲਿਆ।
ਅੱਜ ਤੂੰ ਗਿਆ ਹੁੰਦਾ ਤੈਨੂੰ ਅਗਲੇ ਨੇ ਡਾਲਰ ਦੇਣੇ ਸੀ, ਦੂਜੀ ਵਾਰ ਜਦੋਂ ਫੇਰ ਆਉਂਦੇ ਤੈਨੂੰ ਅੱਗੋਂ ਹੀ ਉਹਨਾਂ ਨੇ ਐਡਵਾਂਸ ਵਿੱਚ ਹੀ ਹੋਰ ਪੈਸੇ ਸਾਈ ਫੜਾ
ਉਹ ਕੋਈ ਨੀ, ਮਹੀਨਾ ਇੱਥੇ ਹੀ ਆ।
ਮਹੀਨਾ ਇੱਥੇ ਹੀ ਆ, ਉਹ ਤਾਂ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਵਾ।
ਪਤਾ ਨੀ ਨਾਨੀ ਨੇ ਕਿਹੜੇ ਕਾਂ ਖਾ ਕੇ ਜੰਮੀ ਆ, ਬਹੁਤ ਹੀ ਬੋਲਦੀ ਲੈ ਵੀ।
ਲੈ ਕਿੱਧਰ ਤਿਆਰੀ ਆ?
ਮੰਮੀ ਜੀ ਕਿਤੇ ਦੀ ਨਹੀਂ।
ਸੂਟ ਤੇ ਨਵਾਂ ਪਾਇਆ ਵਾ,
ਤੇ ਸੂਟ ਤੇ ਮੰਮੀ ਸਾਰੇ ਹੀ ਨਵੇਂ ਆ।
ਪਰ ਆ ਜ਼ਿਆਦਾ ਵਾਂਢੇ ਵਾਲਾ ਪਾਇਆ ਵਾ ਨਾ ਅੱਜ।
ਮਨਜੋਤ ਕਹਿਣ ਡਈ ਸੀ ਇਹ ਵਾਲਾ ਪਾ ਲਾ ਨਹਾ ਧੋ ਕੇ, ਤੇ ਮੈਂ ਫਿਰ ਪਾ ਲਿਆ।
ਅੱਛਾ, ਜੋ ਮਨਜੋਤ ਕਹੂਗਾ ਨਾ ਉਹ ਤੂੰ ਕਰਨਾ ਵਾ। ਆਪੋ ਤੈਨੂੰ ਨਹੀਂ ਅਕਲ ਹੈਗੀ ਕਿ ਮੈਂ ਘਰ ਵਾਲਾ ਪਾਵਾਂ ਕੋਈ ਸੂਟ। ਮਨਜੋਤ ਆਖੂਗਾ ਹੁਣ ਰੌਣੀ ਜਿਹੜਾ ਦੂਜਾ ਸੈੱਟ ਵਾ ਸੋਨੇ ਦਾ ਅੰਦਰੋਂ ਕੱਢ ਕੇ ਉਹ ਵੀ ਪਾ ਲਾ, ਉਹ ਵੀ ਪਾ ਕੇ ਬਹਿ ਜੀ। ਮਨਜੋਤ ਆਖੂਗਾ ਚੱਲ ਘੁੰਮਣ ਚੱਲੀਏ, ਘੁੰਮਣ ਗਈ ਖਵਾ ਕੇ ਸੋਨਾ ਘਰ ਨੂੰ ਆ ਜੀ, ਸੋਨਾ ਖਵਾ ਕੇ ਆ ਜਾਏਗੀ ਤੇ ਮਗਰ ਤਾਂ ਢਿੱਲੇ ਜਿਹੇ ਮੂੰਹ ਨਾਲ ਕਹਿੰਦੀ ਮੈਨੂੰ ਮਨਜੋਤ ਨੇ ਕਿਹਾ ਸੀ ਪਾ ਲਾ।
ਸਮਝ ਫੜੋ, ਅਕਲ ਕਰੋ ਥੋੜੀ ਬਹੁਤੀ। ਨਾਲੇ ਮੇਰੀ ਗੱਲ ਸੁਣ, ਆਪਣੇ ਵੱਲ ਤੂੰ ਵੇਖ ਕਿਹੜੀ ਪੋਜੀਸ਼ਨ ਵਿੱਚੋਂ ਆਈ ਆ ਤੇ ਕੀ ਤੇਰਾ ਹਿਸਾਬ ਕਿਤਾਬ ਵਾ। ਤੂੰ ਮੇਰੇ ਨਾਲ ਤੇ ਗੱਲ ਕੋਈ ਕਰ ਲਿਆ ਕਰ ਵੀ ਮੰਮੀ ਜੀ ਆਹ ਗੱਲ ਏਦਾਂ ਮਨਜੋਤ ਕਹਿਣ ਡਿਆ ਵਾ, ਤੇ ਤੂੰ ਹੁਣ ਸਾਰੀ ਮਨਜੋਤ ਦੀ ਆ ਵੀ ਸਾਡੀ ਕੱਖ ਨਹੀਂ ਲੱਗਦੀ। ਇੱਕ ਬੰਦੇ ਤੂੰ ਖਸਮ ਨੂੰ ਅੰਦਰ ਬਾਹਰ ਲਿਆ ਵੀ ਕੰਮ ਤੇ ਨਹੀਂ ਜਾਣਾ, ਉਹ ਬਗਾਨੇ ਮੁੰਡੇ ਨੂੰ ਦੇ ਕੇ ਪੈਸੇ ਦੇਣੇ ਕੀਤੇ ਸੀ ਉਹ ਡਰਾਈਵਰੀ ਦੇ, ਉਹਨੂੰ ਗੱਡੀ ਦੇ ਕੇ ਘਲਾਤਾ। ਆਪਣੀ ਚੀਜ਼ ਹੱਥ ਲੱਗੀ ਹੁੰਦੀ ਆ, ਇਹ ਹਿਸਾਬ ਨਾਲ ਚਲਾਈਦੀ ਆ। ਬਗਾਨੇ ਨੇ ਪਤਾ ਕਿੱਦਾਂ ਚਲਾਉਣੀ।
ਮੰਮੀ ਜੀ ਮੈਂ ਥੋੜਾ ਉਹਨਾਂ ਨੂੰ ਕਿਹਾ ਵਾ ਵੀ ਘਰ ਬਹਿ ਜਾ।
ਮੈਨੂੰ ਕੀ ਪਤਾ ਵਾ ਹੁਣ ਉਹ ਆਂਦਾ ਘਰ ਚ ਕਲੇਸ਼ ਪਾਇਆ, ਮੈਂ ਕਰਕੇ ਨਹੀਂ ਗਿਆ।
ਮੰਮੀ ਬੋਲੀ ਤੇ ਤੁਸੀਂ ਤੇ ਡੈਡੀ ਜੀ ਜਾਣਦੇ ਜੇ, ਮੈਂ ਇਹਦੇ ਵਿੱਚ ਇਹਦੇ ਵਿੱਚ ਕੀ ਗਲਤ ਕਿਹਾ ਵਾ? ਜੋ ਫੈਸਲਾ ਡੈਡੀ ਜੀ ਨੇ ਕੀਤਾ ਸੀਗਾ ਮੈਂ ਉਹ ਉਸੇ ਬੇਸ ਤੇ ਵਿਆਹ ਕਰਵਾਇਆ ਸੀ ਨਾ।
ਆਹੋ ਤੂੰ ਤੇ ਰੋਜ਼ ਘੜੀ ਫੈਸਲਿਆਂ ਦੀ ਗੱਲਾਂ ਕਰਦੀ ਆ, ਤੂੰ ਫੈਸਲੇ ਹੀ ਕਰ ਲੈ ਪਹਿਲਾਂ ਜਿਹੜੇ ਕਰਨ ਵਾਲੇ ਆ।
ਹਮ। ਤੇ ਮੰਮੀ ਮੈਨੂੰ
ਇੱਧਰ ਮੇਰੀ ਗੱਲ ਸੁਣ, ਮੇਰੀ ਵੱਲ ਮੂੰਹ ਕਰ। ਤੂੰ ਖ- ਕੋਈ ਸਾਡੇ ਮੱਥੇ ਦੀ, ਸਾਡੀ ਅੱਖ ਦੀ, ਕੋਈ ਸਾਡੇ ਮੂੰਹ ਦੀ ਘੂਰ ਨਹੀਂ ਵੇਖਦੀ। ਕਿਤੇ ਜਦੋਂ ਅਸੀਂ ਹੁੰਦੀਆਂ ਸੀ ਨਾ, ਅਸੀਂ ਪਹਿਲਾਂ ਸੁੱਤੇ ਸੱਸ ਦਾ ਨਨਾਣ ਦਾ ਕਿਹੋ ਜਿਹਾ ਮੱਥਾ ਵਾ, ਜੇ ਤੇ ਚੰਗਾ ਉਹ ਸਮਝੋ ਤੈਨੂੰ ਚੰਗਾ ਵਾ। ਅਸੀਂ ਤੇਰੇ ਨਾਲ ਚਾਅ ਕਰਦੇ ਆ ਤੇ ਤੂੰ ਸਾਡੇ ਸਿਰ ਤੇ ਸਵਾਹ ਪਵਾਉਣ ਡਈ ਆ। ਉਹਨੇ ਕੰਮ ਤੋਂ ਕਿੰਨੇ ਪੈਸੇ ਲਿਆਉਣੇ ਸੀ ਬਾਹਰਲੇ ਮੁਲਕੋਂ, ਅਗਲੇ ਉਹ ਆਏ ਸੀਗੇ। ਤੇਰੀ ਵੱਲ ਹੁਣ ਵੇਖੀ ਜਾਊਗਾ। ਹੁਣ ਤੈਨੂੰ ਕਿਹਾ ਤਾਂ ਆਹ ਸੂਟ ਪਾ, ਸ਼ੀਸ਼ਾ ਬਣ ਕੇ ਗਾੜੀ ਖਲੋ ਜਾ, ਤੈਨੂੰ ਵੇਖੀ ਜਾਊਗਾ, ਤੂੰ ਉਹਦੀ ਵੱਲ ਵੇਖੀ ਜਾਈ। ਕਿਤੇ ਪਿਓ ਵੱਲੋਂ ਹੀ ਆਵਾਜ਼ ਮਾਰ ਲੈਣੀ ਸਵੇਰ ਦਾ ਜਿਹੜਾ ਬਾਹਰ ਗਿਆ ਵਾ, ਉਹਨੂੰ ਲੰਗਰ ਖਵਾਲ ਦੇਣਾ ਹੀ ਆਵਾਜ਼ ਮਾਰ ਕੇ।
ਮੰਮੀ ਜੀ ਮੈਂ ਤੇ ਡੈਡੀ ਨੂੰ ਕਿਹਾ ਸੀਗਾ, ਡੈਡੀ ਕਹਿੰਦੇ ਜਦੋਂ ਤੇਰੀ ਮਾਂ ਨੀ ਕਿਸੇ ਰੁੱਖ ਤੇ ਆਉਂਦੀ ਆਪਣੀਆਂ ਚਲਾਉਣੋਂ ਹਟਦੀ ਤੇ ਮੈਂ ਦੱਸ ਉੱਥੇ ਵੀ ਕੀ ਕਰਨਾ।
ਹੱਸ ਵੇ ਸਰ ਗਿਆ ਕਿ ਮਾਂ ਦਾ ਹੀ ਕਸੂਰ ਸਾਰਾ, ਪੁੱਤ ਵੀ ਮਾਂ ਦਾ ਕਸੂਰ ਕੱਢਦਾ ਵਾ ਤੇ ਪਿਓ ਵੀ ਮਾਂ ਦਾ ਕਸੂਰ ਕੱਢਦਾ ਵਾ, ਤੇ ਤੀਜੀ ਉੱਤੋਂ ਤੂੰ ਆ ਗਈ ਆ। ਆਂਦਾ ਤੇ ਤੀਜਾ ਰਲਿਆ ਤੇ ਘਰ ਗਲਿਆ।
ਫੈਸਲੇ ਆਪਾਂ ਮੁੱਕਰਨ ਦੇ ਆ ਜਿਹੜੇ ਕੀਤੇ ਸੀਗੇ ਤੇ ਗਲਤੀਆਂ ਮੇਰੀਆਂ ਕੱਢੀ ਜਾਂਦੇ ਆ। ਮੈਂ ਕਿਹੜਾ ਚਾਅ ਨੂੰ ਵਿਆਹ ਕਰਵਾਇਆ ਸੀਗਾ, ਜ਼ਰੂਰਤ ਤੇ ਤੁਹਾਨੂੰ ਹੀ ਸੀਗੀ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਇੱਥੇ ਬੈਠੇ ਜੇ?
ਉਦਾਂ ਹੀ ਪੁੱਤ ਬਹਿ ਗਿਆ ਮੈਂ ਇੱਥੇ, ਬਹਿ ਜਾ।
ਅੱਛਾ, ਵੈਸੇ ਬੈਠੇ ਖੁਸ਼ੀ ਨਾਲ ਹੀ?
ਆਹੋ ਉਦਾਂ ਹੀ ਬੈਠਾ।
ਹੋਰ ਸਭ ਠੀਕ ਠਾਕ ਜੀ?
ਸਾਰੇ ਠੀਕ ਆ ਪੁੱਤ, ਵਧੀਆ ਵਾ।
ਬੜਾ ਢਿੱਲੇ ਜਿਹੇ ਮੂੰਹ ਨਾਲ ਜੇ ਕਿਹਾ ਸਾਰੇ ਠੀਕ ਆ, ਕੋਈ ਗੱਲ ਤੇ ਨਹੀਂ ਆ?
ਨਹੀਂ ਨਹੀਂ ਤੇ ਗੱਲ ਉੱਥੇ ਤੁਹਾਡੀ ਹੋਣੀ ਆ।
ਹਾਂ।
ਉਹਦਾ ਪੱਠੇ ਪਾਏ ਤੇ ਬੈਠੇ ਬਹਿ ਗਏ।
ਅੱਛਾ, ਚਾਚੀ ਜੀ ਠੀਕ ਠਾਕ ਨੇ?
ਆਹੋ ਠੀਕ ਆ, ਘਰੇ ਹੀ ਆ।
ਨੌ ਰਾਣੀ ਠੀਕ ਆ?
ਆਹੋ ਠੀਕ ਆ, ਵਧੀਆ।
ਚਲੋ ਵਧੀਆ ਗੱਲ ਆ।
ਹਾਂ।
ਇੱਕ ਗੱਲ ਆ ਚਾਚਾ ਜੀ, ਮੇਰਾ ਦਿਲ ਤੇ ਨਹੀਂ ਕਰਨ ਡਿਆ ਤੁਹਾਨੂੰ ਕਹਿਣ ਨੂੰ ਤੇ ਨਾ ਹੀ ਦੱਸਣ ਨੂੰ।
ਹਾਂ। ਹਾਂ।
ਚਾਚੀ ਦਾ ਫਰਜ਼ ਤੇ ਨਹੀਂ ਨਾ ਬਣਦਾ ਕਿ ਜੇ ਮੰਮੀ ਪੈਸੇ ਦੇ ਹੀ ਗਈ ਸੀਗਾ ਨੂੰਹ ਨੂੰ, ਮਨਪ੍ਰੀਤ ਨੂੰ ਪਿਆਰ ਦੇ ਕੇ ਆਈ ਸੀ, ਚਲ ਪਹਿਲੀ ਵਾਰ ਜਾਣਾ ਸੀ, ਸ਼ਗਨ ਤੇ ਬਣਦਾ ਸੀ। ਤੇ ਜੇ ਮੰਮੀ ਸ਼ਗਨ ਪਾ ਕੇ ਆਈ ਆ ਤੇ ਚਾਚੀ ਵਾਪਸ ਕਰ ਆਈ ਹੈ ਜਾ ਕੇ।
ਹੁਣ ਕੀ ਕਹਿ ਸਕਦੇ ਜੋਤੀ, ਆਪਣਾ ਝੱਗਾ ਚੁੱਕਿਆ ਆਪਣੇ ਢਿੱਡ ਨੰਗਾ ਹੁੰਦਾ। ਕੀ ਕਹਿਣਾ ਵਾ, ਮੈਂ ਤੇ ਬੜਾ ਪਰੇਸ਼ਾਨ ਆ ਇਹਦੇ। ਮੈਂ ਤੇ ਇਹ ਗੱਲ ਕਹਿਣਾ ਵਾ ਵੀ ਧੀਆਂ ਹੋਣੀਆਂ ਚਾਹੀਦੀਆਂ। ਧੀ ਕੋਈ ਹੋਵੇ ਨਾ ਤੇ ਬੰਦਾ ਉਹਦੇ ਕੋਲ ਦੁੱਖ ਸੁੱਖ ਫੋਲਦਾ। ਜੇ ਧੀ ਨਹੀਂ ਗੀ ਜਿਹਦੀ ਤੇ ਉਹਦੇ ਦੁੱਖ ਸੁੱਖ ਕਿਹਦੇ ਕੋਲ ਫੋਲਣਾ।
ਮੈਨੂੰ ਤਾਂ ਲੱਗਦਾ ਚਾਚਾ ਜੀ ਤੁਸੀਂ ਅੱਗੇ ਦੁਖੀ ਜੇ।
ਦੁਖੀ ਉੱਥੇ ਕਾਹਦੇ ਆ, ਐਵੇਂ ਕੁੱਤ ਕਲੇਸ਼ ਰੱਖਿਆ ਚਾਚੀ ਤੇਰੀ ਨੇ ਘਰ।
ਅੱਛਾ
ਮਨਪ੍ਰੀਤ ਨਾਲ ਹੀ ਲੜੀ ਤੁਰੀ ਜਾਂਦੀ ਆ ਤੇ ਮੈਂ ਆਪਾਂ ਕੀ ਕਹਿ ਸਕਦੇ ਹੁਣ ਇਹਦੇ ਵਿੱਚ ਹੈਂ।
ਅੱਛਾ ਆਹੋ ਤੇ ਚਲੋ ਮਨ ਕੇ ਲੜਦੀ ਆ, ਉਹ ਗੱਲ ਤੁਹਾਡੀ ਸਹੀ ਆ। ਉਧਰ ਮੰਮੀ ਨਾਲ ਵੀ ਜਾ ਕੇ ਤੇ ਉਹ ਨਿੱਕੀ ਨਿੱਕੀ ਗੱਲ ਤੋਂ
ਉਹ ਐਵੇਂ ਜਾਣ ਕੇ ਅੱਡੇ ਫਾਇਰ ਲੈਂਦੀ ਰਹਿੰਦੀ ਆ। ਹੁਣ ਕੀ ਕਹਿਣਾ ਬੰਦਾ।
ਹੁਣ ਇਸੇ ਮੂੰਹ ਨਾਲ ਤੁਸੀਂ ਕਹਿਣ ਦੇ ਜੇ ਨਾ ਚਾਚਾ ਜੀ ਕਿ ਇੱਕ ਧੀ ਹੋਣੀ ਚਾਹੀਦੀ ਆ। ਵੇਖ ਲਓ ਜਦੋਂ ਪੁੱਤ ਹੁੰਦਾ ਵਾ, ਅਸੀਂ ਕਹਿੰਦੇ ਆ ਕਿ ਰੱਬਾ ਸਾਨੂੰ ਇੱਕ ਧੀ ਦੇ ਦੇ, ਅਸੀਂ ਧੀ ਨੂੰ ਵੀ ਤਰਸਦੇ ਆ।
ਹੂੰ।
ਕਈ ਲੋਕੀ ਏਦਾਂ ਦੇ ਨੇ ਕਿ ਜਿਨ੍ਹਾਂ ਨੂੰ ਰੱਬ ਧੀਆਂ ਨੂੰ ਤਰਸਦੇ, ਸੁੱਖਾਂ ਅਰਦਾਸਾਂ ਕਰ ਕਰਕੇ ਧੀਆਂ ਲੱਭਦੇ ਨੇ, ਤੇ ਕੁਝ ਲੋਕੀ ਏਦਾਂ ਦੇ ਵੀ ਹੈਗੇ ਨੇ ਜਿਨ੍ਹਾਂ ਨੂੰ ਇੱਕ ਰੱਬ ਧੀ ਦਿੰਦਾ ਵਾ ਤੇ ਮੁੜ ਕੇ ਫੇਰ ਉਹ ਕਦੇ ਮੂੰਹ ਹੀ ਕਰ ਲੈਂਦਾ ਵਾ।
ਮੈਂ ਨਾ ਜੇ ਸਾਨੂੰ ਧੀ ਨਹੀਂ ਦਿੱਤੀ ਤੇ ਧੀ ਆਹ ਨੌ ਹੀ ਸਾਨੂੰ ਧੀ ਵਰਗੀ ਦੇਤੀ ਆ, ਤੇ ਇਹਨੂੰ ਵੀ ਆਪਾਂ ਧੀ ਬਣਾ ਕੇ ਰੱਖੀਏ।
ਆਹੋ ਤੇ ਚਲੋ
ਤੇ ਚਾਚੀ ਤੇਰੀ ਨੂੰ ਕੋਈ ਸਮਝ ਲੱਗਦੀ ਨਹੀਂ।
ਤੁਸੀਂ ਸਮਝਾਇਆ ਕਰੋ ਉਹਨਾਂ ਨੂੰ, ਤੁਸੀਂ ਤੇ ਸਿ- ਸਿਆਣੇ ਜੇ।
ਉਹ ਮੇਰੇ ਇਹਦੇ ਸਿਰ ਦੀਆਂ ਠੀਕਰੀਆਂ ਭੱਜ ਗਈਆਂ। ਹੁਣ ਇਹਨੂੰ ਪਤਾ ਹੋਣਾ ਚਾਹੀਦਾ ਨਾ ਕੀ ਆਖਣਾ ਕੀ ਨਹੀਂ।
ਪਰ ਜਿਹੋ ਜਿਹੇ ਚਾਚੀ ਕੰਮ ਕਰਦੀ ਆ ਨਾ, ਇਹਦੇ ਕੰਮ ਕਰਨ ਵਾਲੇ ਤੇ ਨਹੀਂ ਨਾ ਹੈਗੇ ਓਦਾਂ, ਸਿਆਣੀ ਬਿਆਣੀ ਹੋਏ ਨੇ। ਉਹੀ ਗੱਲ ਹੁਣ ਕਵੇ ਕੌਣ ਇਹਨਾਂ ਨੂੰ।
ਹੁਣ ਇਹਨੂੰ ਸਮਝਾਵੇ ਕਿਹੜਾ, ਇਹਨੂੰ ਸਮਝਾਵੇ ਕਿਹੜਾ ਇਹਨੂੰ। ਇਹ ਕਦੀ ਉੱਥੇ ਫਾਹ ਲੈਂਦੀ, ਕਦੀ ਕਿਸੇ ਨਾਲ ਲੜਦੀ, ਕਦੀ ਕਿਸੇ ਨਾਲ ਲੜਦੀ ਹੈ ਤੇ ਹੋਰ ਨਹੀਂ ਕਿਤੇ ਉਹਦਾ ਦਾ ਲੱਗਦਾ ਤੇ ਹਾਰ ਕੇ ਮਨਪ੍ਰੀਤ ਵਾਲੇ ਹੋ ਜਾਂਦੀ ਹੈ।
ਇਸੇ ਮੂੰਹ ਨਾਲ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮੰਨੇ ਦਾ ਰਿਸ਼ਤਾ ਕਰਵਾਓ, ਰਿਸ਼ਤਾ ਕਰਵਾਓ, ਤੇ ਜੇ ਹੁਣ ਚਲੋ ਹੋ ਹੀ ਗਿਆ ਵਾ, ਹੁਣ ਰਹਿ ਲੈਣ ਦੇ ਉਹਨਾਂ ਦੋਵਾਂ ਨੂੰ ਰਾਜੀ ਖੁਸ਼ੀ। ਹੁਣ ਵਿੱਚ ਵਿੱਚ ਕਾਹਤੋਂ ਆਡੇ ਲਾਉਂਦੇ ਫਿਰਦੇ ਉਹਨਾਂ ਦੇ।
ਮੈਂ ਤੇ ਆਪ ਆਂਦਾ ਮਹਾਂ ਕਿਤੇ ਹੋਇਆ ਰਿਸ਼ਤਾ, ਚਲੋ ਕੋਈ ਨਹੀਂ, ਫਿਰ ਕੀ ਹੈ, ਜੇ ਉਹਦੀਆਂ ਧੀਆਂ ਹੀ ਤੇ ਤਾਂ ਕੀ ਆਪਾਂ ਧੀਆਂ ਲੈ ਆਉਂਦੇ। ਧੀ ਆ ਵੀ ਜਾਊ, ਲੈ ਵੀ ਆਊ ਆਪਣੀ ਇੱਕ ਧੀ, ਚਲੋ ਨਾਨਕਿਆਂ ਰੱਖ ਲਈ ਆ ਤੇ ਇੱਕ ਅਸੀਂ ਲੈ ਵੀ ਆਵਾਂਗੇ ਤੇ ਤਾਂ ਕੀ ਹੋਊਗਾ।
ਨਾਲੇ ਚਾਚਾ ਜੀ ਤੁਹਾਡੇ ਕੋਲ ਕਿਹੜਾ ਕੋਈ ਹੈਗਾ ਵਾ, ਧੀ ਅੱਗੇ ਹੈਗੀ ਆ, ਤੇ ਉਹੋ ਹੀ ਫਿਰ ਕੀ ਆ, ਉਹੀ ਤੇ ਗੱਲ ਆ ਨਾ।
ਸਾਡੇ ਕੋਲ ਧੀ ਨੇ, ਅਸੀਂ ਤੇ ਧੀਆਂ ਨੂੰ ਦੱਸਣ ਡਏ ਆ। ਤੇ ਪੁੱਤਾਂ ਨੇ ਫੂਸ ਮਾਰਨੇ ਹੁੰਦੇ ਆ, ਪੁੱਤਾਂ ਨਾਲੋਂ ਤੇ ਧੀਆਂ ਸਗੋਂ ਚੰਗੀਆਂ, ਜਿਹੜਾ ਮਾਪਿਆਂ ਦੀ ਸਾਰ ਲੈਂਦੀਆਂ।
ਪੁੱਤ ਬਸ ਅੱਜ ਕੱਲ ਹਾਂਜੀ ਜਿਹੜੀਆਂ ਧੀਆਂ ਹੁੰਦੀਆਂ ਨਾ, ਉਹ ਮਾਪਿਆਂ ਦਾ ਜ਼ਿਆਦਾ ਦੁੱਖ ਸੁੱਖ ਕਰਦੀਆਂ ਵਾ। ਪੁੱਤ ਤੇ ਉਹੀ ਗੱਲ ਕੀ ਕਹਿੰਦੇ ਹੁੰਦੇ ਨੇ, ਜ਼ਮੀਨਾਂ ਹੀ ਵਡਾਉਂਦੇ ਐਂਡ ਤੇ, ਤੇ ਕਿੰਨਾ ਕੁਛ ਅੱਜ ਕੱਲ ਕੀ ਕੁਛ ਚੱਲਣ ਡਿਆ ਵਾ।
ਪੁੱਤਾਂ ਨੇ ਤੇ ਘਰ 'ਚ ਵੀ ਹਿੱਸਾ ਲੈ ਲੈਣਾ ਤੇ ਜ਼ਮੀਨ 'ਚੋਂ ਵੀ ਲੈ ਲੈਣਾ, ਤੇ ਧੀਆਂ ਨੇ ਧੀਆਂ ਨੇ ਦੁੱਖ ਵੰਡਾਉਣਾ।
ਤੇ ਐਂਡ ਤੇ ਉਹੀ ਗੱਲ ਪੁੱਤ ਮਾਂ ਪਿਓ ਵੀ ਵੰਡ ਦਿੰਦੇ ਆ।
ਹਾਂ
ਇੱਕ ਪੁੱਤ ਕਹੂਗਾ ਤੁਸੀਂ ਮਾਂ ਰੱਖ ਲਓ ਤੇ ਇੱਕ ਕਹਿੰਦਾ ਪ- ਪਿਓ ਰੱਖ ਲਓ, ਤੇ ਧੀਆਂ ਧੀਆਂ ਵਿਚਾਰੀਆਂ ਦੁੱਖ ਸੁੱਖ ਵੰਡਾਉਂਦੀਆਂ ਮਾਂ ਪਿਓ ਦਾ। ਤੇ ਚਾਚੀ ਨੂੰ ਇੰਨੀ ਗੱਲ ਸਮਝ ਨਹੀਂ ਨਾ ਆਉਂਦੀ, ਉਹੀ ਤੇ ਫਿਰ ਗੱਲ ਆ।
ਤੇ ਕੀ ਕਰੀਏ ਹੁਣ?
ਚਾਚੀ ਹੁਣ ਕਹਿੰਦੀ ਆ ਮੈਂ ਮੈਂ ਇਕੱਲੀ ਨੇ ਵੱਡੀ ਹੋਣਾ ਵਾ ਤੇ ਮੇਰੇ ਲੱਗ ਹਮ
ਉਹ ਕੱਲਾ ਨਹੀਂ ਬੰਦਾ ਪ੍ਰਧਾਨ ਹੁੰਦਾ, ਜੋ ਮਰਜ਼ੀ ਹੋ ਜੇ, ਭਾਵੇਂ ਪੈਸਾ ਹੋਵੇ ਭਾਵੇਂ ਜ਼ੋਰ ਹੋਵੇ ਬੰਦੇ 'ਚ, ਕੱਲਾ ਬੰਦਾ ਕਦੀ ਵੱਡਾ ਹੋ ਹੀ ਨਹੀਂ ਸਕਦਾ।
ਕਿਤੇ ਜਿੱਥੇ ਬੰਦਿਆਂ ਨੇ ਖਲੋਣਾ ਬੰਦੇ ਨੇ ਖਲੋਣਾ, ਉੱਥੇ ਪੈਸਾ ਕੰਮ ਨਹੀਂ ਆਉਣਾ।
ਪਰ ਉਹਨੂੰ ਤੇ ਮੈਂ ਮੈਂ ਹੀ ਖਾ ਚਲੀ ਨਾ।
ਭੈਣ ਭਰਾ ਜਿੱਥੇ ਖਲੋ ਜਾਣੇ ਆ ਉੱਥੇ ਭੈਣ ਭਰਾਵਾਂ ਨਹੀਂ ਖਲੋਣਾ।
ਉਹ ਕਹਿੰਦੀ ਮੈਂ ਹੀ ਵੱਡੀ ਹੋ ਜਾ, ਜਦੋਂ ਰਿਸ਼ਤੇ ਹੁੰਦੇ ਨੀ ਉਹ ਤਰਲੇ ਮਾਰਦੀ ਫਿਰਦੀ ਸੀ, ਕਦੀ ਕਿਸੇ ਨੂੰ ਕਹਿ, ਕਦੀ ਕਿਸੇ ਨੂੰ ਕਹਿ, ਮੇਰੇ ਮੰਨੇ ਦਾ ਰਿਸ਼ਤਾ ਕਰਵਾਓ, ਰਿਸ਼ਤਾ ਕਰਵਾਓ। ਜੇ ਹੁਣ ਰਿਸ਼ਤਾ ਹੋ ਹੀ ਗਿਆ ਵਾ, ਉਹਨੇ ਸਿਰੇ ਚੜ੍ਹ ਲੈਣ ਦੇ ਉਹਨੂੰ।
ਉਹ ਬਥੇਰੇ ਤਰਲੇ ਮਾਰੇ ਸੀ ਲੋਕਾਂ ਗਲੀ ਕੇ, ਥੋੜੇ ਘੱਟ ਮਾਰੇ ਸੀ। ਕਦੀ ਲੱਕ ਫੜ ਕੇ ਬਹਿ ਜਾਂਦੀ, ਕਦੀ ਲੱਤ ਫੜ ਕੇ ਬਹਿ ਜਾਂਦੀ ਵੀ ਮੇਰੇ ਕੋਲ ਨਹੀਂ ਪੱਕਦੀਆਂ, ਮੇਰੇ ਕੋਲ ਨਹੀਂ ਹੁੰਦਾ ਸਿਆਪਾ।
ਤੇ ਜੇ ਤੁਹਾਨੂੰ ਪੱਕੀ ਪਕਾਈ ਰੋਟੀ ਮਿਲਣ ਦੀ ਆ ਤੁਹਾਨੂੰ ਖਾਈ ਜਾਵੇ ਹਾਂ।
ਖਾਣੀ ਨਹੀਂ ਨਾ ਆਉਂਦੀ, ਖਾਣੀ ਆਵੇ ਹੈ ਇਹੋ ਜਿਹੀਆਂ ਇਹੋ ਜਿਹੀਆਂ ਸੱਸਾਂ ਨੇ ਮੈਂ ਨਾ ਕਈ ਉਹ ਵੀ ਇਹਨਾਂ ਨੂੰ ਕਦਰ ਕਰਾਉਣੀ ਨਹੀਂ ਆਉਂਦੀ ਕਈਆਂ ਨੂੰ। ਟੋਕਾ ਟਾਕੀ ਟੋਕਾ ਟਾਕੀ ਨਿੱਕਾ ਨਿੱਕਾ ਕਰੀ ਜਾਣਾ ਵਾ ਤੇ ਫਿਰ ਉੱਥੇ ਨਹੁੰ ਨੇ ਕੀ ਬਣ- ਰਹਿਣਾ ਉੱਥੇ।
ਹੁਣ ਨਹੁੰ ਆ, ਅਗਲੀ ਨਵੀਂ ਸਮੀ ਆ, ਕੁਝ ਨਾ ਕੁਝ ਮਾੜਾ ਮੋਟਾ ਚਲੋ ਚੰਗਾ ਨੀ, ਮਾੜਾ ਮੋਟਾ ਡੁੱਲ ਵਿਗੜ ਤੇ ਜਾਂਦਾ ਹੀ ਆ ਬੰਦੇ ਕੋਲੋਂ, ਆਪਣੇ ਕੋਲ ਨੀ ਸਾਡੇ ਕੋਲ ਡੁੱਲ ਵਿਗੜ ਜਾਂਦਾ।
ਉਹ ਨਹੀਂ, ਉਹ ਤੇ ਬਹੁਤ ਜ਼ਿਆਦੀ ਕੁੜੀ ਸਿਆਣੀ, ਮਨਪ੍ਰੀਤ ਤੇ ਬਹੁਤ ਸਿਆਣੀ ਆ। ਕੋਹ ਨਾ ਕੋਈ ਡੁੱਲਦਾ ਹੀ ਆ, ਨਾ ਵਿਗੜਦਾ ਹੀ ਆ, ਨਾ ਕੋਈ ਗੱਲ ਨਾ ਕੋਈ ਬਾਤ। ਉਹ ਤੇ ਖਰਚਾ ਨਹੀਂ ਬਹੁਤਾ ਕਰਦੀ।
ਤਾਂ ਫਿਰ ਇਹੋ ਜਿਹੀ ਧੀ ਲੱਭਣ ਦੀ ਫਿਰ ਤੁਹਾਨੂੰ।
ਉਹਦੇ ਆ ਮੈਂ ਤੜਕਾ ਲਾਉਂਦਾ ਵੇਖੇ ਵੇਖੀਦਾ ਨਾ, ਇਹ ਨੀ ਵੀ ਡੱਬਾ ਏਦਾਂ ਚੁੱਕ ਕੇ ਤੇਲ ਦਾ ਪਾ ਲੈਣਾ, ਕੜਛੀਆਂ ਨਾਲ ਮਿਣ ਮਿਣ ਚੁਮਚੀਆਂ ਨਾਲ ਮਿਣ ਮਿਣ ਪਾਉਂਦੀ ਆ ਕੜਾਹੀ ਦੇ ਵਿੱਚ।
ਹੂੰ। ਅੱਛਾ।
ਹਾਂ, ਜਿੱਥੇ ਇਹ ਚਾਚੀ ਤੇਰੀ ਦੋ ਦੋ ਤਿੰਨ ਤਿੰਨ ਗੰਢੇ ਪਾਉਂਦੀ, ਉਹ ਇੱਕ ਗੰਢਾ ਪਾਉਂਦੀ, ਵਿੱਚ ਅਦਰਕ ਪਾਉਂਦੀ, ਵਿੱਚ ਧਨੀਆ ਮੇਥੀ ਪਾ ਕੇ ਉਹ ਵਧੀਆ ਸਗੋਂ ਤੜਕਾ ਲਾ ਦਿੰਦੀ ਆ, ਲਸਣ ਲੁਸਣ ਪਾ ਕੇ।
ਤਾਂ ਫਿਰ ਹੋਰ ਕੀ ਚਾਹੀਦਾ ਚਾਚੀ ਨੂੰ?
ਹੈਂ?
ਹੋਰ ਇਹ ਤੋਂ ਵੱਧ ਉਹਨੂੰ ਕੀ ਚਾਹੀਦਾ ਚਾਚੀ ਨੂੰ?
ਚਾਚੀ ਨੂੰ ਚਾਹੀਦੇ ਹੋ ਹੋ ਗੱਲ ਵੀ ਛਿੱਤਰ।
ਚਾਚਾ ਜੀ ਏਦਾਂ ਨੀ ਕਹੀਦਾ ਹੁੰਦਾ, ਚੰਗੇ ਨੀ ਲੱਗੀਦਾ।
ਕਿਉਂ ਕਹੀਦਾ ਕਿਉਂ ਨਹੀਂ ਆ? ਆ ਫੜੋ, ਆ ਫੜੋ, ਆ ਮਾਰੋ ਛਿੱਤਰ।
ਨਾ ਚਾਚੀ ਜੀ ਨਾ, ਇਹ ਕੀ ਕਰਨ ਦੇ ਜੇ ਤੁਸੀਂ?
ਕੀ ਕਿਹਦੇ ਮਾਰ ਲੱਗੀ ਆ?
ਤੇਰੇ ਨਹੀਂ ਮਾਰਨ ਲੱਗੀ, ਤੂੰ ਮਾਰ ਮੇਰੇ, ਮਾਰੋ ਮੇਰੇ ਛਿੱਤਰ। ਤੁਸੀਂ ਆਖਣਾ ਨਾ ਛਿੱਤਰ ਚਾਹੀਦੇ ਆ।
ਕੀ ਚਾਚੀ ਜੀ ਤਮਾਸ਼ਾ ਲਾਉਣ ਦੇ, ਸਿਆਣੇ ਬਿਆਣੇ ਤੁਸੀਂ ਹੈਗੇ ਜੇ।
ਭੈਣਾ ਤੇਰਾ ਸਾਰਾ ਕਸੂਰ ਵਾ। ਇੱਥੇ ਮੈਂ ਆਖਾਂ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਨ ਡਿਆ ਤੂੰ ਤਾਂ ਕਿਤੇ ਘੰਟਾ ਹੋ ਗਿਆ ਕਿਤੇ ਮਾਰ ਡਈ ਗੱਲਾਂ ਕਰਨ, ਚੁੱਕਣਾ ਦੇਣ ਡਈ ਆ।
ਉਹਦਾ ਕੀ ਕਸੂਰ ਆ ਦੀ? ਤੇ ਤੂੰ ਕੰਧ ਨਾਲ ਲੱਗੀ ਸੀ?
ਕੰਧ ਨਾਲ ਨੀ ਲੱਗੀ ਮੈਂ, ਓਦਾਂ ਇੱਧਰ ਉੱਧਰ ਹੋਣ ਡੇ ਤੇ ਗੱਲਾਂ ਕਰਦੇ ਸੁਣਦੇ, ਮੈਨੂੰ ਕੀ ਪਤਾ ਗਾੜੀ ਜੋਤੀ ਆਈ।
ਹਾਏ ਹੌਲੀ ਬੋਲੋ, ਨਵੀਂ ਸਮੀ ਉਹ ਹੈਗੀ ਆ।
ਚੁੱਪ ਕਰ ਜਾ, ਉਧਰ ਉਹ ਕੀ ਆਖੂਗੀ ਨਾ।
ਆਹੋ।
ਭੈਣੇ ਤੂੰ ਹੁਣ ਹੌਲੀ ਬੋਲਣ ਦੀ ਗੱਲ ਕਰਦੀ ਆ, ਸਾਰਾ ਕੁਝ ਸਾਡੇ ਘਰ ਕਰਾ ਦੇਣ ਲੱਗੀ ਆ ਤੂੰ ਤੇ ਹੁਣ ਰਹਿ ਕੀ ਗਿਆ ਵਾ?
ਚਾਚੀ ਜੀ ਮੈਨੂੰ ਲੱਗਦਾ ਤੁਸੀਂ ਨੀ ਵਸਾਉਣੀ ਨਹੁੰ ਤੇ ਨਾ ਤੁਹਾਨੂੰ ਵਸਾਉਣੀ ਆਉਣੀ ਆ।
ਨਹੀਂ ਉਹਨੇ ਕੀ ਕਰਾਇਆ ਵਾ?
ਲੈ ਇਹੋ ਕੁਛ ਸੁਣਨਾ ਹੀ ਹੁਣ ਲਾਗੇ
ਆਹੋ।
ਨਹੀਂ ਤੇ ਠੀਕ ਵਾ, ਉਹਦੀਆਂ ਗੱਲਾਂ ਠੀਕ ਵਾ, ਉਹ ਸੱਚ
ਭਾਲ ਕੇ ਦਿਆਂ ਗੱਲਾਂ ਕਰਨ। ਤੂੰ ਕਿੱਦਾਂ
ਨਵੀਂ ਸਮੀ ਉਹ
ਹੀ ਕਹਿੰਦੀ ਆ।
ਵਸਦੀ ਆ?
ਵਿਆਹੀ ਆਈ ਆ ਤੇ ਆਹ ਵੇਖੋ ਤੁਸੀਂ ਕਿੱਦਾਂ ਰੌਲਾ ਪਾਇਆ ਵਾ, ਕੀ ਕਰਨ ਆਵਾਜ਼ ਨੀ ਜਾਣ ਦੀ ਲਾਗੋਂ।
ਤੇਰੀ ਸੱਸ ਨਹੀਂ, ਤੇਰੀ ਸੱਸ ਤੇ ਏਡੀ ਕਪੱਤੀ ਆ ਤੇ ਤੂੰ ਕਿਹੜੇ ਹਿਸਾਬ ਨਾਲ ਵਸਣ ਡਈ? ਮੈਂ ਤੇ ਆਪਣੀ ਨੂੰਹ ਨੂੰ ਕਿਤੇ ਫੁੱਲਾਂ ਵਾਂਗੂ ਰੱਖਿਆ, ਮੈਂ ਤੇ ਕਿਤੇ ਕਿਤੇ ਓਏ ਨਹੀਂ ਆਖਿਆ ਕਦੀ, ਨਾ ਮੈਂ ਕਦੀ ਕਿਸੇ ਨੂੰ ਕਹਿਣ ਦਿੰਨੀ ਆ।
ਮੇਰੀ ਗੱਲ ਸੁਣੋ ਚਾਚੀ ਜੀ, ਤੁਸੀਂ ਹੋ ਵੱਡੇ ਤੇ ਮੈਂ ਤੁਹਾਡੇ ਮੂੰਹ ਨੀ ਲੱਗਣਾ ਚਾਹੁੰਦੀ। ਅਜੇ ਤੱਕ ਮੇਰੀ ਸੱਸ ਨੇ ਨਾ ਮੈਨੂੰ ਓਏ ਨਹੀਂ ਕਿਹਾ।
ਤੂੰ ਮੂੰਹ ਭਰ ਕੇ ਕਿੱਦਾਂ ਕਹਿ ਤਾ ਤੈਨੂੰ ਵਸਾਉਣੀ ਨਹੀਂ ਆਉਂਦੀ?
ਮੈਂ ਨੀ ਕਹਿਣ ਡਈ, ਪਰ ਜੱਗ ਨੇ ਕਹਿਣੀ ਇਹਨੇ ਗੱਲ।
ਚੱਲ ਜੋਤੀ ਕੋਈ ਨਹੀਂ, ਤੂੰ ਪੰਜਾਬ ਮੇਰਾ
ਆਹੋ।
ਤੇ ਬੰਦਿਆ ਤੂੰ ਚੰਗਾ ਹੋਵੇਂ ਨਾ ਬੰਦਿਆ, ਤੇ ਘਾਟਾ ਕਾਹਦਾ ਵਾ?
ਚਾਚੀ ਹਟ ਜਾ ਕਰ ਜਾ,
ਅਸਰੀਕਣੀਆਂ ਕੋਲੋਂ ਮੇਰੇ ਸਾਹਮਣੇ ਛਿੱਤਰ ਮਰਵਾਉਣ ਡਿਆ ਵਾ।
ਤੇ
ਕੀ
ਤੂੰ ਆ ਕਿਹੜੇ ਘੱਟ ਕਰਨ ਡਈ?
ਬੰਦਾ ਤੇਰਾ ਚੰਗਾ ਹੀ ਆ, ਬੰਦਾ ਕੀ ਕਰੇ ਹੁਣ?
ਬੰਦਾ ਤੇ ਰੁੱਸ ਕੇ ਬੈਠਾ।
ਕੀ ਜਲੂਸ ਕੱਢਣ ਡਏ ਜੇ, ਕਿੱਥੇ ਤੱਕ ਆਵਾਜ਼ ਜਾਣ ਡਈ ਤੁਹਾਡੀ?
ਆਵੇ ਤੇਰੇ ਗਾੜੀ ਜੋੜੇ ਹੱਥ, ਤੈਨੂੰ ਤੇ ਮੈਂ ਉੱਥੇ ਜੇ ਮੱਥਾ ਟੇਕ ਕੇ ਆਈ, ਤੂੰ ਫੇਰ ਮਗਰ ਆ ਗਿਆ ਵਾ।
ਉਹ ਪੁੱਤ ਤੂੰ ਨਹੀਂ ਵਾਰੇ ਆ ਸਕਦਾ ਇਹਦੇ ਨਾਲ, ਅਸੀਂ ਸਾਰੇ ਫੇਲ ਆਂਦੇ ਗੜੀ।
ਮੈਨੂੰ ਤਾਂ ਲੱਗਦਾ ਤੁਸੀਂ ਪਿਓ ਪੁੱਤ ਨੀ ਵਾਰੇ ਆ ਸਕਦੇ ਤੇ ਨਾਲ ਤੁਹਾਡੀ ਉਹਦੀ ਸੱਜਰੀ ਵਿਆਹੀ ਨਹੁੰ ਲਿਆਂਦੀ ਕੁਵਾਰੀ ਉਹ।
ਐਦਾਂ ਨਾ ਮੁੜ ਕੇ ਕਿਤੇ ਕਹਿਦੀ ਉਹਨੂੰ ਸੱਜਰੀ ਵਿਆਹੀ ਨਹੁੰ ਲਿਆਂਦੀ ਕਰੀ ਜਾਂਦੀ ਆ।
ਅਜੇ ਘਰ ਡੇਰੇ ਤੇ ਆ, ਜੇ ਪਿੰਡ ਵਿੱਚ ਹੁੰਦਾ ਨਾ ਕੀ ਜਲੂਸ ਨਿਕਲਣਾ ਹੈ।
ਚੰਗਾ ਹੀ ਸਗੋਂ ਨਿਕਲਦਾ। ਜੇ ਪਿੰਡ 'ਚ ਹੁੰਦਾ ਨਾ ਫਿਰ ਤੈਨੂੰ ਕੁਆਰੀ ਕੁੜੀ ਦਾ ਰਿਸ਼ਤਾ ਹੋਣਾ ਸੀ, ਫਿਰ ਐਦਾਂ ਦੀ ਨਹੀਂ ਸੀ ਆਉਣੀ ਤਲਾਕਸ਼ੁਦਾ।
ਤੇ ਉਹ ਮਾੜੀ ਆ ਨਹੀਂ, ਕੀ ਹੋ ਗਿਆ ਉਹਨੂੰ?
ਹਾਏ, ਇੰਨਾ ਰੌਲਾ ਕਾਹਤੋਂ ਪਾਏ? ਮੇਰੇ ਤੇ ਕੰਨ ਦੇ ਪਰਦੇ ਪਾੜ ਦੇਣੇ ਤੂੰ।
ਪਾਟੇ ਤੇ ਨਹੀਂ ਨਾ ਅਜੇ।
ਹਾਏ ਬਾਬਾ ਆ ਵੇ।
ਆ ਚੁੱਪ ਕਰ ਜਾ, ਹੱਦ ਹੋ ਗਈ ਮਾਤਾ, ਚੁੱਪ ਕਰ ਜਾ।
ਆ ਜਿਹਦੇ ਨਾਲ ਗੱਲਾਂ ਕਰਨ ਡਏ ਆ ਉਹ ਬੜੀ ਪੱਧਰੀ ਆ ਗਾੜੀ ਸੱਸ ਦੇ ਨਾਲ, ਇੱਥੇ ਆਣ ਕੇ ਮੋਮੋ ਠਗਣੀ ਬਣੀ।
ਉਹ ਉਹਦੀ ਭਰਜਾਈ ਸਕੂਟੀ ਤੇ ਆ ਗਈ ਏ, ਚੁੱਪ ਕਰ ਜਾ।
ਭਰਜਾਈ ਆ ਗਈ ਤੇ ਭਰਜਾਈ ਨੂੰ ਫੁੱਲ ਲੱਗੇ ਆ, ਉਹ ਵੀ ਉਹਦੇ ਵਰਗੀ ਆ। ਕਰ ਦਿੱਤਾ ਹੋਣਾ ਉਹਨੇ ਫੋਨ, ਹੁਣ ਉਹ ਆ ਗਈ ਹੋਣੀ ਚੜੇ ਘੋੜੇ ਸਵਾਰ।
ਨਹੀਂ ਲਗਾਮ ਦੇ ਜ਼ਬਾਨ ਨੂੰ ਲਗਾਮ ਕਰਦੀ ਕੀ ਆ।
ਜਲੂਸ ਨਾ ਕੱਢ ਮੇਰਾ, ਨਾ ਕੱਢ ਜਲੂਸ।
ਚੱਲ ਠੀਕ ਆ, ਜਾ ਤੂੰ ਜਾ, ਨਾਲੇ ਰੋਟੀ ਪਾਣੀ ਖਾ ਤੇ ਮੈਂ ਰਹਿਨੀ ਇੱਥੇ। ਮੈਂ ਤੇ ਜਦੋਂ ਤੁਹਾਡੀ ਨੂੰਹ ਨੂੰ ਨੀ ਚੰਗਾ ਜਾਣਦੀ ਤੇ ਮੇਰੀ ਭਰਜਾਈ ਨੂੰ ਚੰਗਾ ਜਾਣੂਗੀ? ਮੈਂ ਨੀ ਜਾਂਦੀ, ਤੁਸੀਂ ਜਾਓ ਮਿਲੋ ਗਾੜੀ ਹੋ ਕੇ ਜਾ ਕੇ।
ਅਸੀਂ ਤੇ ਫਿਰ ਮਿਲਾਂਗੇ।
ਜਾਓ।
ਬੰਦੇ ਜ਼ਬਾਨ ਦਿੰਦੇ ਆ ਤੇ ਤੁਹਾਡੇ ਵਰਗੀਆਂ ਜ਼ਬਾਨਾਂ ਨੂੰ ਤੋੜਦੀਆਂ, ਨੀਵਾਂ ਦਿਖਾਉਂਦੀਆਂ ਬੰਦਿਆਂ ਨੂੰ।
ਆ ਜੋਤੀ ਦਾ ਸਿਆਪਾ ਹੋ ਜੇ ਨਹੀਂ, ਇਹ ਪਤਾ ਨਹੀਂ ਕਿੱਥੋਂ ਆ ਗਈ ਸਾਡੇ ਘਰ। ਅਜੇ ਮੈਂ ਨਾ ਨਾ ਆਉਂਦੀ, ਪਤਾ ਨਹੀਂ ਕਿੰਨੀਆਂ ਕੁ ਗੱਲਾਂ ਕਰ ਜਾਣੀਆਂ ਸੀ ਇਹਨੇ ਅਜੇ ਹੋਰ। ਉਹੋ ਜਿਹਾ ਬੰਦਾ ਸਾਡਾ ਲਾਈ ਲੱਗ, ਮੈਂ ਨੀ ਪਿਓ ਪੋਤੀ ਸ਼ਦਾਈ ਆ, ਕਿੱਥੋਂ ਪੱਲੇ ਪੈ ਗਏ ਸਾਡੇ। ਜੇ ਪਿਓ ਸ਼ਦਾਈ ਪੋਤੀ ਚੱਜ ਦਾ ਨਿਕਲ ਆਉਂਦਾ, ਪੁੱਤ ਉਦੋਂ ਵੀ ਜ਼ਿਆਦਾ ਵੱਡਾ ਸ਼ਦਾਈ। ਜਿਹੜੀ ਨੂੰਹ ਆ ਗਈ ਉਦੋਂ ਵੀ ਤਾਂ। ਵੇਖਾਂ ਭਲਾ ਕੀ ਲਿਆਈ ਇਹਦੇ ਵਾਸਤੇ ਜਿਹੜੀ ਆਈ ਪ੍ਰਾਹੁਣੀ।